ਹਾਂਜੀ, ਕੀ ਹਾਲ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ? ਕਬੂਤਰ ਕਾਤਰ ਸੈੱਟ ਆਈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬਿਓ, ਕਰਤੀ ਆ ਵਲੌਗ ਦੀ ਸਟਾਰਟਿੰਗ। ਸੋਤੇ ਵਿਆਣੀ ਇੱਕੇ ਦਮ ਹੀ ਬਾਹਰ ਚ ਚੋਬਰ ਆਇਆ ਖੜਾ ਬਈ, ਉਹ ਦੇਖੋ। ਉਹ ਕਹਿੰਦਾ ਵੀ ਬਾਹਰ ਖੋਲ ਕੇ ਜਾ, ਤੇ ਮੈਂ ਕਿਹਾ ਆ ਜਾਣੇ, ਕਿਹੜੀ ਗੱਲ ਹੈ, ਆ ਗਿਆ ਜੀ। ਹਾਂਜੀ ਹਾਂਜੀ ਹਾਂਜੀ, ਹੈਂ ਨੱਚੀ ਜਾਂਦਾ ਕੰਜਰ ਦਾ, ਚੱਲ ਕੋਈ ਨਾ। ਤੇ ਓਹੋ, ਉਧਰੋਂ ਚੱਕ ਲਗੇ ਚਾਬੀਆਂ ਤੇ ਚੱਲਦੇ ਆਂ ਬਾਬੇ। ਗਈ ਆ ਪਹਿਲਾਂ ਉਹ ਕਰਕੇ ਪਹਿਲਾਂ ਬਾਹਰ ਖੁੱਲ ਗਏ, ਫਿਰ ਖੁੱਡਿਆਂ ਵਾਲੀਆਂ ਲਾਈਟ ਨਹੀਂ, ਖੁੱਡਾਂ ਵਾਲੀਆਂ ਲਾਈਟਾਂ ਬੰਦ ਕਰ ਦਿੱਤੀਆਂ ਸੀ ਨਾ, ਆਹ ਲਾਈਟਾਂ ਬੰਦ ਕਰ ਦਗੇ। ਇਹ ਬਾਹਲੀ ਠੰਡ ਆ ਓਏ, ਭੈਂ ਪੂਰੇ ਆ ਓਏ ਕਬੂਤਰ, ਕਮਾਲ ਹੋ ਗਈ। ਸੁਪਨੇ ਤਾਂ ਚੱਕਦੇ ਸੀਗੇ, ਸੁਪਨੇ ਦੇ ਬਾਹਰ ਦੋ ਵੱਡੇ ਖੁੱਡੇ ਚੱਕਦੇ ਸੀ। ਸੌਂ ਲੱਗੇ ਗੱਪ ਨਹੀਂ ਮਾਰਦਾ।
ਤੈਨੂੰ ਸੁਪਨੇ ਹੀ ਇਹੋ ਜਿਹੇ ਆਉਂਦੇ ਆ।
ਤੇ ਹੋਰ ਮੈਂ ਸਾਰੀ ਰਾਤ ਆਹੀ ਕਲਪਨਾ 'ਚ ਪਿਆ ਰਿਹਾ, ਸੁਪਨੇ ਆਈ ਕਿ ਮੈਨੂੰ ਲੱਗੇ ਸੱਚੀ ਕੰਮ ਹੋ ਗਿਆ, ਲੈ ਬਾਹਰੋਂ ਖੋਲ ਲਾ। ਹੈਂ ਉਹ ਕਰਦੇ ਆ ਹੀਲਾ, ਕੋਈ ਗੱਲ ਨਹੀਂ ਬਾਬੇ, ਹੋ ਜਾਂਦਾ ਕਦੇ ਕਦੇ ਵਾਧ ਘਾਟ। ਤੇ ਕਰਾਂ ਸੌਂਨੇ ਆ, ਸੌਂਦੇ ਨਹੀਂ, ਅੰਦਰ ਪੈਂਦੇ ਆ, ਬਾਹਲੀ ਠੰਡ ਬਾਹਲੀ ਨਹੀਂ ਆਈ ਬਾਹਰ ਤਾਂ, ਪੁੱਛੋ ਨਾ, ਬਿਮਾਰ ਹੋਣ ਵਾਲਾ ਕੰਮ ਹੋਇਆ ਪਿਆ। ਇਹ ਬਸ ਬਿਸਤਰੇ 'ਚ ਪੈ ਕੇ ਗੁਜ਼ਾਰਾ ਕਰਨਾ। ਗੇਮ ਕਰਕੇ ਲਾਉਣਾ ਡਾਊਨਲੋਡ ਪਬਜੀ, ਸੱਚ ਉਹ ਯਾਦ ਆ ਗਈ ਮੇਰੇ। ਮੈਂ ਤਾਂ ਚੱਲ ਪਿਆ ਸੀ ਬਾਬੇ ਕਾਰ ਦੀ ਸਵਾਰੀ ਕਰਕੇ, ਕੋਈ ਦਿੱਕਤ ਨਹੀਂ। ਚੱਲ ਇੱਕ ਬਾਹਰੋਂ ਖੋਲਣੀ ਪੈਂਦੀ ਨਾ ਬਾਰੀ ਦੀ, ਕੰਮ ਹਾਈ ਫਾਈ ਵੱਡੇ ਕੰਮ, ਹੁਣ ਪਤਾ ਤਾਂ ਹੈਗਾ ਆਪਣਾ। ਆਏ ਓਏ, ਮੈਂ ਜਾਂਦਾ ਸੀ ਕੰਮ ਮਾੜਾ ਜਿਹਾ ਸਰ ਗਿਆ। ਚਲੋ ਯਾਰ, ਅੱਜ ਤੜਕੇ ਵਾਲੀ ਰੋਟੀ ਖਾ ਕੇ, ਘੱਟੋ ਘੱਟ ਅੱਠ ਦਿਨਾਂ ਤੋਂ ਅੱਜ ਰੋਟੀ ਖਾਣ ਦੀ ਪਲੈਨਿੰਗ ਕੀਤੀ ਵੀ ਤੜਕੇ ਰੋਟੀ ਖਾ ਲਗੇ ਆਪਾਂ। ਠੀਕ ਆ, ਬਾਕੀ ਇੱਧਰ ਕੰਮ ਚੱਲੀ ਜਾਂਦਾ, ਲੱਗੇ ਪਿਆ ਸੋਮੇ ਵਰਗੇ ਡਾਊਨ ਹੈ ਜੀ। ਸਤਿ ਸ੍ਰੀ ਅਕਾਲ ਬੁਲਾ ਦਿਓ ਜੀ। ਤੇ ਓਕੇ ਰਿਪੋਰਟਾਂ ਬ్రో, ਇੱਧਰੋਂ ਖੋਲ ਕੇ ਆਪਣੀਆਂ ਬਾਰੀਆਂ ਬੂਰੀਆਂ ਲਾਈਟਾਂ ਲੂਟਾਂ ਸਭ ਕਰਤੀਆਂ ਬੰਦ। ਤੇ ਮੌਸਮ ਬਾਹਰ ਬਹੁਤ ਖਰਾਬ ਹੈ, ਕਿ ਜ਼ਿਆਦਾ ਠੰਡੀ ਹਵਾ ਹੈ ਤੇ ਭੂਰ ਪਈ ਜਾਂਦੀ ਹੈ, ਸੱਚੀ ਮੁੱਚੀ ਭੂਰ ਪਈ ਜਾਂਦੀ ਹੈ। ਠੀਕ ਹੈ ਜੀ, ਅੱਜ ਫੇਰ ਚੱਲੇ ਆ ਸਵੇਰੇ ਸਵੇਰੇ ਦਮਣੀ ਨਾਲ ਆਪਾਂ ਫੋਨ ਲੈਣ ਗਿੱਦੜਬਾਹਾ। ਤੇ ਬਸ ਠੀਕ ਆ, ਜਾਂਦੇ ਆ, ਠੰਡ ਬਹੁਤ ਹੈ ਤੇ ਉੱਥੇ ਜਾ ਕੇ ਵੀਡੀਓ ਕੰਟੀਨਿਊ ਕਰਦਾ। ਹੋ ਸਕਦਾ ਚੋਬਰ ਨੂੰ ਵੀ ਨਾਲ ਚੜਾਵਾਂਗੇ ਤੇ ਨਹੀਂ ਫਿਰ ਅਸੀਂ ਦੋਵੇਂ ਇਕੱਲੇ ਹੀ ਜਾਵਾਂਗੇ। ਹੂੰ ਚੱਲ ਪਏ ਜੀ, ਚੋਬਰ ਨੂੰ ਵੀ ਚੜਾ ਲਿਆ।
ਵਿੱਚ ਪਿਆ ਲੈ ਚੱਲੇ ਪਹਿਲਾਂ ਤੂੰ ਜਵਾਬ ਨਹੀਂ ਯਾਰ ਮੈਂ ਜਵਾਬ
ਉਹ ਕਰ ਦੇ ਹੈਂ। ਅੱਛਾ, ਫੇਰ ਆ ਗਿਆ।
ਮੈਨੂੰ ਪਤਾ ਹੀ ਲੱਗਿਆ, ਇਹਨੂੰ ਪੁੱਛ ਆਵਾਜ਼ ਮੈਨੂੰ ਓਏ ਲੱਗੇ ਜਿਵੇਂ ਪਾਰਟੀ ਹੁੰਦੀ।
ਠੀਕ ਹੈ, ਹਾਂ
ਯਾਰ ਮੈਂ ਆਉਣੀ ਮੇਰਾ ਸਾਲਾ।
ਠੀਕ ਹੈ। ਚਲੋ ਕੋਈ ਨਾ, ਜਾਈ ਜਾਂਦੇ ਬ్రో। ਠੰਡ ਬਹੁਤ ਆ, ਮੀਂਹ ਬਾਰਿਸ਼ ਹੋ ਰਹੀ ਹੈ ਹਲਕੀ ਹਲਕੀ, ਕਿਣਮਿਣ ਕਿਣਮਿਣ ਬਰਸਾਤ ਲੱਗੀ ਹੋਈ ਹੈ ਜੀ। ਤੇ ਗਿੱਦੜਬਾਹਾ ਚੱਲ ਕੇ ਜੀ ਕੰਟੀਨਿਊ ਕਰਾਂਗੇ ਵੀਡੀਓ, ਜੇ ਰਾਹ ਤੇਲ ਮੁੱਕੇ ਤਾਂ ਫਿਰ ਵੀ ਕੰਟੀਨਿਊ ਕਰਾਂਗੇ, ਠੀਕ ਆ। ਤੇ ਹਜੇ ਵੀ ਐਵਰੇਜ ਕੱਢ ਰਹੇ ਜੀ। ਪਾਈ ਕਾ ਧਿਆਨ ਹੋਰ।
ਹੋਰ
ਜਮਾਂ ਮੈਨੂੰ ਕਿੱਧਰ ਜਾਊਗਾ?
ਗਿੱਦੜ ਵੀ ਜਾਊਗਾ ਹਜੇ ਵੀ, ਇਹਦੀ ਐਵਰੇਜ ਕੱਢੀ ਨੇ ਤੇ ਬੋਤਲ ਚ ਪਾ ਲਿਆ ਤੇਲ ਪਿਆਵਾਂ ਦਾ ਚੋਬਰਾ।
ਸੱਠ ਕਿਲੋਮੀਟਰ ਕੱਢ ਦੇ ਹੈ ਓਏ, ਸੱਠ ਕਿਲੋਮੀਟਰ ਕੱਢ ਦੇ ਸੱਠ ਕਿਲੋਮੀਟਰ
ਹਾਂ, ਐਂ ਕਿਵੇਂ ਕਰਦਾ ਜੀ? ਸ਼ਹਿਰੂ ਖਾਣਾ ਜੀ। ਚਲੋ ਚੱਲ ਗਏ। ਕਿੰਨਾ ਆਏ ਨਹੀਂ ਹਜੇ ਪੂਰੇ ਤੱਤ ਕੱਢਾਂ ਘਰੇ ਆ ਕੇ ਦੱਸਾਂ ਕਿੰਨਾ ਯਾਰ ਕੱਢਿਆ ਕਿੰਨਾ ਨਹੀਂ ਕੱਢਿਆ ਇਹਨੇ। ਠੀਕ ਹੈ, ਬਸ ਚੱਲਦੇ ਆ।
ਇੱਥੇ ਉਹ ਹੈੜੀ ਬਸਾਬ ਹੈੜੀ ਬਸਾਬ ਬਸਾਬ ਕਰਨਾ ਹੀ ਮਾ ਫੜੀ
ਠੰਡ ਬਹੁਤ ਆ ਬਾਬੇ ਓਏ, ਸੱਚੀ ਫੁੱਲ ਠੰਡ ਹੈ। ਹਿਸਾਬ ਨਾ ਕਰਨਾ ਕਿਤੇ ਹੋਰ ਕੋਈ ਗਾਂ ਕਰਾਂਗੇ ਇੱਥੇ ਕਿੱਧਰ ਕਰਿਆ ਚੱਲ ਉਹ ਤੇ ਕਰਿਆ ਸਾਹਮਣੇ, ਉਹ ਤੇ ਕਰਿਆ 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 ਕੋਈ ਨਹੀਂ ਪੱਟਦਾ ਦਮਣੀ ਨੇ ਪਹਿਲੀ ਅਨਬਾਕਸਿੰਗ ਕਰਤੀ।
ਪੱਟ ਦਾ ਕਰ ਦੇ।
ਚੱਲ ਕੋਈ ਗੱਲ ਨਹੀਂ ਯਾਰ, ਕਰਤੀ, ਘਰ ਆ ਕੇ ਦਿਖਾਵਾਂ
ਵਾਪਸੀ ਕਰਾਉਣੀ ਕਿ ਨਹੀਂ ਕਰਾਉਣੀ ਦੀ
ਕੋਈ ਦੱਸੀ।
ਕੀ ਬਣਦਾ।
ਕਿਹੜੀ ਫੋਨ ਘਰੇ ਦਿਖਾਵਾਂ।
ਚੱਲਦੇ ਆ ਜੀ। ਹਾਂਜੀ ਹਾਂਜੀ, ਬੈਠੋ ਚੋਬਰ ਜੀ। ਮੀਂਹ ਪਈ ਜਾਂਦਾ, ਫੁੱਲ ਠੰਡ ਆ ਬਈ ਇੱਥੇ ਜਮਾਂ ਕੜਾਕਿਆਂ ਵਾਲੀ, ਕਣਮਣ ਕਣਮ ਹੋਈ ਜਾਂਦੀ ਆ।
ਹਾਂ, ਤੇ ਬਿਮਾਰ ਹੋਏ ਪਏ ਆ।
ਦੇਖੋ ਸਾਹਮਣੇ ਆ, ਠੀਕ ਆ। ਬਿਮਾਰ ਹੋਏ ਪਏ ਤੇ ਫਿਰਦੇ ਮੋਟਰਸਾਈਕਲ ਤੇ, ਤੇ ਇਹਦੀ ਐਵਰੇਜ ਐਵਰੇਜ ਕੱਢੀ ਜਾਂਦੇ ਬੋਤਲ ਤੇ ਮੂਹਰੇ ਪਈ ਆ ਦੇਖੋ।
ਹੈ ਜੀ, ਆਹੀ ਹੈ ਫਿਰ ਤੇਰਾ
ਪੈਟਰੋਲ ਪੰਪ ਪੈਟਰੋਲ ਪੰਪ ਬਣਾਵਾਂਗੇ ਜੀ, ਸ਼ਹਿਰ ਨੂੰ ਉਡਾਵਾਂਗੇ ਗਿੱਦੜਬਾਹਾ ਨੂੰ ਅਸੀਂ। ਬਹੁਤ ਠੰਡ ਆ ਬਾਬੇ ਸੱਚੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੰਨੀ ਕੁ ਜ਼ਿਆਦਾ ਠੰਡ ਹੋ ਰਹੀ ਹੈ। ਫੀਲ ਮੈਨੂੰ ਕਿ ਢਾਂਗਾਂ ਵੀ ਚੱਕਣੀਆਂ ਸੀ, ਬਹੁਤ ਕੰਮ ਕਰਨਾ ਹੈ ਤੱਕ ਕੰਜਰ ਚ।
ਲਿਆਣਗਾ ਪੱਕਾ।
ਹਾਂਜੀ ਮੇਰੇ ਵੀਰੋ, ਸੇਠੀ ਦੇ ਕੀ ਹੈ ਕੀ ਹੈ ਦੱਸ ਤਾਂ ਦੇ।
ਫੈਨ ਹੋ ਗਿਆ ਮੈਂ ਇਹਨਾਂ ਦਾ ਸਟੱਪ ਕੁਲਚਿਆਂ ਦਾ ਫੈਨ ਹੋ ਗਿਆ।
ਹਾਂਜੀ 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 ਡੱਕੇ ਸਮਾਨ ਦੇ ਚੱਲਾਂ ਕਰੇ ਫੋਨ ਹੀ ਫੋਨ, ਨਵਾਂ ਫੋਨ ਜੀ ਘਰੇ ਦਿਖਾਵਾਂ ਜਾ ਕੇ। ਬਾਰ ਬਾਰ ਹੋ ਰਹੀ ਹੈ ਜੀ ਬਹੁਤ ਜ਼ਿਆਦਾ। ਇੱਕ ਇੱਕ ਸਟੱਪ ਕੁਲਚਾ ਹੋਰ ਕਹਿੰਦੇ ਮੁੰਡਿਆਂ ਦੇ ਮੂੰਹ ਵਾਲੇ ਵੱਡੇ ਐ, ਹੈ ਆੜੇ ਏਡੇ ਮੂੰਹ ਐ ਤੇ ਇੰਨੇ ਨੇ ਕੁਲਚਾ ਨਾਲ ਕੀ ਬਣਦਾ। ਇੱਕ ਇੱਕ ਖਾਦਾ, ਹੁਣ ਦੂਜਾ ਮੰਗਾ ਲਿਆ ਫੇਰ ਬਈ। ਠੀਕ ਹੈ, ਸਵਾਦ ਆਜੂ ਖਾਣ ਦਾ ਮੈਨੂੰ ਨਾਲ ਸੱਚੀ ਯਾਰ। ਸੇਠੀ ਦਾ ਸਟਾਫ ਕੁਲਚਾ ਬ్రో ਮਸ਼ਹੂਰ ਹੀ ਕਰਤਾ ਆਪਾਂ, ਸਿਰਾ ਹੀ ਆ ਯਾਰ ਗਿੱਦੜਬਾਹਾ ਚ ਸੇਠੀ ਦਾ ਸਟਾਫ ਕੁਲਚਾ। ਬਸ ਖਾ ਕੇ ਜਾਇਓ ਜਿੱਦਣ ਆਏ ਤੇ ਆਪਾਂ ਨੂੰ ਕਮੈਂਟ ਕਰਕੇ ਦੱਸਿਓ ਹੈਂ।
ਚੱਕੀ ਹੋਇਆ
ਤੇ ਓਕੇ ਰਿਪੋਰਟਾਂ ਕੀ ਚੱਕਣਾ?
ਪਲੇਟ ਜੀ
ਨਹੀਂ ਪਲੇਟ ਤਾਂ ਕੋਈ ਨਾ ਚੰਗੀ ਇਹਦੇ ਚ ਨੈਪਕਿਨ ਰੱਖੋ।
ਓਏ ਬੱਚੇ ਰੱਖਣਾ
ਓਏ ਨਹੀਂ ਐ ਰੱਖੋ ਇਹਦੇ ਚ, ਐ ਆਪਾਂ ਪੜ੍ਹੇ ਲਿਖੇ ਮੁੰਡੇ ਐ, ਐ ਕਰੋ।
ਪੜੇ ਤਾਂ ਸਾਰੇ ਹੀ ਆ ਬਈ।
ਹਾਂਜੀ ਐ ਕਰੋ। ਚਲੋ ਬਾਬੇ ਖਾ ਪੀ ਲਗੇ, ਹਜੇ ਢਾਂਗਾਂ ਵੀ ਲੈਣੀਆਂ, ਫਿਰ ਦੇਖਦੇ ਕੀ ਬਣਦਾ ਵਾ।
ਇਹ ਵੀਡੀਓ ਬਹੁਤ ਸਾਫ ਹੈ ਯਾਰ। ਹੈ ਓਏ, ਵੀਡੀਓ ਬਹੁਤ ਸਾਫ ਹੈ।
ਹਾਂਜੀ ਖਾ ਕੇ ਦੋ ਦੋ ਸਟਾਫ ਕੋਲ ਚ ਜੀ ਚੱਲੇ ਆ ਘਰ ਨੂੰ। ਠੀਕ ਆ ਕਿ ਨਹੀਂ? ਦੇਖਦੇ ਆ ਕੀ ਬਣਦਾ। ਬਾਕੀ ਮੀਂਹ ਆਈ ਜਾਂਦਾ ਮਾੜਾ ਮਾੜਾ ਬਾਹਰ ਆ ਇੱਕ ਤੁਹਾਡੇ ਸਾਹਮਣੇ ਹਨਾ ਹੋ ਰਿਹਾ ਸੀਨ ਕਰ ਰਿਹਾ। ਤੇ ਹੁਣ ਆ ਗਏ ਜੀ ਢਾਂਗਾਂ ਲੈਣ। ਚੋਬਰ ਕਹਿੰਦਾ ਮੈਨੂੰ ਇੱਕ ਲੰਮੀ ਢਾਂਗੀ ਚਾਹੀਦੀ ਵੱਡੀ, ਤੇ ਮੈਂ ਕਿਹਾ ਫਿਰ ਰੀਸ ਨਾਲ ਇੱਕ ਆਈ ਓਏ ਸਿਰ ਵੱਜ ਗਿਆ ਸੀ।
ਆਹੀ ਹੈ ਵੀਰੇ। ਹੈ ਓਏ,
ਮੈਂ ਕਿਹਾ ਰੀਸ ਨਾਲ ਫਿਰ ਇੱਕ ਮੈਂ ਵੀ ਲੈ ਜਾਊਂਗਾ ਨਾ।
ਓਏ ਇੱਥੋਂ ਲੈ ਕੇ ਆਉਂਦਾ ਆਪਾਂ
ਨਹੀਂ ਬ్రో ਸੇਮ ਹੀ ਅੱਗੇ ਵੀ ਦੁਕਾਨ ਇਦਾਂ ਦੀ, ਠੀਕ ਹੈ ਕਿ ਨਹੀਂ? ਮੈਨੂੰ ਪਛਾਣ ਆ ਜਾਂਦੀ ਹੈ।
ਦੁਕਾਨ ਤੇ
ਇੱਥੇ ਪੰਗਣ ਨੂੰ ਲਾਂਗਾ ਤਾਂ ਹਾਂ ਮੈਂ ਵੀ ਇੱਥੋਂ ਲੈ ਗਏ ਹੋਗੇ ਪਹਿਲਾਂ ਵੀ।
ਇੱਥੋਂ ਲੈ ਕੇ ਆਉਂਦਾ ਯਾਰ ਆਪਾਂ।
ਕੋਈ ਨਾ ਦੇਖੋ ਇੱਥੇ ਲੰਮੂਆਂ ਲੰਮੂਆਂ ਪੰਗਣ ਚੁੱਪ ਓਏ। ਨਹੀਂ ਇਹ ਨਹੀਂ ਨਾ ਜੀ, ਨਹੀਂ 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 ਨਾ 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 ਇਹ ਇਦਾਂ ਦੀ ਨਹੀਂ ਬ్రో, ਇਦਾਂ ਦੀ ਨਹੀਂ।
ਇਹ ਨਹੀਂ
ਢੰਗਾਂ ਪਿੱਛੇ ਬਾਬੂ ਤੀਜੀ ਦੁਕਾਨ ਆ, ਤੀਜੀ ਢੰਗਾਂ ਮਿਲ ਹੀ ਨਹੀਂ ਰਹੀਆਂ ਸਾਨੂੰ।
ਹਾਂਜੀ
ਠੀਕ ਹੈ ਕਿ ਨਹੀਂ?
ਇਹ ਤਾਂ ਯਾਰ ਇਹਦਾ ਛੋਟਾ ਯਾਰ,
ਨਹੀਂ ਦੇਖੀ ਮਾੜਾ ਜਿਹਾ,
ਆ ਰਹੇ
ਇਹਦਾ ਛੋਟਾ ਹੈ। ਹਾਂ
ਇਹ ਤਾਂ ਜ਼ਿਆਦਾ ਹੀ ਛੋਟੀਆਂ ਯਾਰ, ਉਹੀ ਚੱਲਣੀਆਂ ਚੋਬਰਾ ਫਿਰ ਦੋਵੇਂ ਆਪਾਂ। ਹਾਂ ਹਾਂ
ਵੀ ਇਹਨਾਂ ਤੇ
ਹੋਰ ਹੈ ਨਹੀਂ ਬਈ ਯਾਰ।
ਚਲੋ ਕੋਈ ਨਾ। ਚਲੋ ਹੁਣ ਤਾਂ ਲੱਗਦਾ ਪੌੜੀਆਂ ਤੇ ਡਿੱਗੂਗਾ, ਬਾਹਰ ਖੜਵਾ ਆਉਣਾ ਗਣਾ ਕਰਕੇ। ਬਾਬੇ ਯਾਰ ਮੀਂਹ ਪਈ ਜਾਂਦਾ, ਸੌਂ ਲੱਗੇ ਪੁੱਠੇ ਕੰਮੀ ਆ ਗਏ ਬਸ। ਅੱਜ ਤਾਂ ਪੁੱਛੋ ਹੀ ਨਾ, ਅੱਜ ਤਾਂ ਕਿੰਨਾ ਅੱਜ ਤਾਂ ਨਾ ਅੰਦਰ ਪਏ ਹੁੰਦੇ ਰਜਾਈ 'ਚ, ਖੇਡੀ ਹੁੰਦੀ ਗੇਮ, ਆ ਹਾ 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 ਨਿਆਰਾ ਹੈ।
ਇਹ ਤਾਂ ਸੌਖਾ ਚੜਨਾ। ਕਿੱਡਾ ਕੰਮ ਕਰਕੇ ਆਏ ਆਪਾਂ ਯਾਰ, ਕਿੱਡਾ ਕੰਮ ਕਰਿਆ,
ਕੰਮ ਤਾਂ ਬਹੁਤ ਵੱਡਾ ਕਰਿਆ, ਫਿਰ ਰੱਬ ਨੇ ਕੰਮ ਗਲਤ ਕਰਤਾ ਨਾ ਉਹਦੀ ਇਹਨੇ ਲਾ ਤਾਂ ਦਿੱਤਾ।
ਡੂਢ ਲੱਖ ਰੁਪਏ ਲਾਏ।
ਇੱਕ ਜਿਹੜੀ ਦੁਕਾਨ ਤੇ ਆਪਾਂ ਸਾਰਿਆਂ ਤੋਂ ਪਹਿਲਾਂ ਦੇਖਿਆ, ਜਿਹੜੀ ਉਹਨੇ
ਹਾਂ ਉਹੀ ਹੈ। ਅੱਜ ਤਾਂ ਸੱਚੀ ਬਾਬੇ ਸ਼ਰਾਫ ਲੱਗ ਗਿਆ ਜਮਾਂ। ਕਿੱਥੇ ਕਾ ਦੁਕਾਨ ਕੰਜਰ ਤੋਂ ਮੀਂਹ ਪਈ ਜਾਂਦਾ, ਮੀਂਹ ਤੁਰੇ ਫਿਰਦੇ ਆ। ਆਹ ਰਹੀ ਦੁਕਾਨ ਇਹੋ ਹਨਾ। ਚਲੋ ਕੋਈ ਨਾ, ਦੁਕਾਨ ਇੱਧਰ ਹੋ ਗਈ। ਹੁਣ ਫੋਨ ਦੇ ਕੈਮਰਾ ਪ੍ਰੋਟੈਕਟਰ ਭਾਲਦੇ ਫਿਰਦੇ ਆ। ਐਂਬੂਲੈਂਸ ਆ ਗਈ। ਹਾਂ ਹੈ, ਹੋਊਗੀ ਵੱਡੀ ਮੈਂ ਉਮੀਦ ਹੈ। ਹਾਂ ਯਹੀ ਹੈ ਸਰਾਂ ਨਾ ਕਰ ਲੈ ਮੋਟਰਸਾਈਕਲ ਟੇਢਾ, ਚੋਕ ਲਾ ਲਈ। ਕੀ ਕਰਨਗੇ, ਐਵਰੇਜ ਹੀ ਕੱਢਣੀ ਇਹਦੀ ਖੰਡ।
ਟੇਢਾ ਥੱਲੇ ਕਰ ਬਈ
ਮੇਰੇ ਪਿੱਛੇ ਕੋਟ ਭਰਤਾ ਇਹਨੇ
ਪੂਰਾ ਫੁੱਲ ਜੀ।
ਗਾਰੇ ਨਾਲ
ਹਾਂਜੀ, ਫੁੱਲ ਨਹੀਂ ਛਿੱਟੇ ਜੀ ਮਾੜੇ ਮੋਟੇ,
ਉਹ ਤੂੰ ਐ ਕਦ ਮਾਰਦਾ ਏ?
ਛਿੱਟੇ ਪਏ ਵੇ ਆ।
ਪਾਣੀ ਕੱਢਣਾ ਸਿਰਫ।
ਤੂੰ ਤਾਂ ਫਿਰ ਇੰਜਨ ਤੇ ਪਾਣੀ ਪੈਂਦਾ ਨਾ। ਹੋ ਗਿਆ ਟੇਢਾ, ਚੱਕ ਲਾ।
ਟੇਢਾ ਹੋਰ ਕਰ, ਹੋਰ ਕਰ, ਹੋਰ ਕਰ, ਹੋਰ ਕਰ,
ਬਹੁਤ ਥੱਲੇ ਲੱਗ ਗਿਆ ਹੁਣ ਤਾਂ।
ਚੱਕ ਲਾ ਇਹਨੂੰ, ਚਾਰ ਕਰ ਇਹਨੂੰ।
ਚੱਕ ਲਾ,
ਇਹ ਮੋੜ ਤੱਕ ਤਾਂ ਲੈ ਕੇ ਜਾਣੀ,
ਸਟਾਰਟ ਕਰ। ਇੰਜਨ ਕੋਲੇ ਨੇ, ਉਹ ਇੰਜਨ ਰੱਖੀ ਨਾ, ਪੈਟਰੋਲ ਕੋਲੇ ਹੈ। ਚੋਕ ਲਾ ਲਾ
ਤੋੜ ਤਾਂ ਲੱਗੀ
ਹੋਰ ਚੱਲ ਪਹਿਲਾਂ ਲਾ ਵੀਰ।
ਤੋੜ।
ਚੱਲ ਚੱਲ ਗਏ। ਵੇਖੋ ਕਿੰਨੇ ਸਿਆਣੇ ਅਸੀਂ। ਮੀਂਹ ਵੇਖੋ, ਹਾਲ ਵੇਖੋ ਸਾਡਾ ਕੀ ਹੈ ਇਹਦੇ ਬਈ।
ਤੇਲ ਹੈ ਕੋਲੇ?
ਕੈਮਰਾ ਪ੍ਰੋਟੈਕਟਰ ਵੀ ਨਵਾਂ ਲਵਾ ਲਿਆ। ਦੱਸੋ ਕੋਈ ਵੀਡੀਓ ਦਾ ਫਰਕ ਪਿਆ ਕੁਆਲਿਟੀ ਦਾ? ਬਾਕੀ ਮੀਂਹ ਪਈ ਜਾਂਦਾ ਹੁਣ ਤਾਂ, ਫਿਰ ਰਾਤ ਰੂਤ ਨੂੰ ਜਾਂ ਉਦੋਂ ਕਦੋਂ ਵੀਡੀਓ ਕਾਲ ਕਰਕੇ ਦੱਸਾਂਗੇ ਵੀ ਫਰਕ ਪਿਆ ਕਿ ਨਹੀਂ ਇਹਦਾ ਕੈਮਰਾ ਪ੍ਰੋਟੈਕਟਰ ਦਾ। ਹੈ ਐਵਰੇਜ ਕੱਢਣੀ ਆ ਮੋਟਰਸਾਈਕਲ ਦੀ ਅੱਜ ਪੂਰੀ, ਤੁਹਾਨੂੰ ਘਰੇ ਜਾ ਕੇ ਨਿਚੋੜ ਦੱਸਣਾ ਵੀ ਕਿੰਨੀ ਐਵਰੇਜ ਦਿੱਤੀ ਹੈ।
ਹੂੰ
ਯਾਰ ਹੁਣ ਨਹੀਂ ਬਈ, ਹੁਣ ਫੋਨ ਨਹੀਂ ਬਾਹਰ ਕੱਢਦੇ, ਮੀਂਹ ਬਾਹਲਾ, ਠੰਡ ਲੱਗੀ ਜਾਂਦੀ, ਸੌਣ ਲੱਗੇ, ਚਿੱਤ ਭੈੜਾ ਹੀ ਪਿਆ ਵਾ।
ਹੁਣ ਨਹੀਂ ਦੱਸ ਦੇ।
ਦੇਖੋ ਕੀ ਹਾਲ ਹੋਇਆ ਪਹਿਲਾਂ, ਗੁੱਬ ਘਲਾਟ ਨਿਕਲਿਆ ਪਿਆ ਭੈਣ ਦੇ ਯਾਰ ਦਾ ਮੌਸਮ ਵਾਲਾ ਤਾਂ। ਹੈਂ ਐ ਲੱਗਦਾ ਪੁੱਠਾ ਪੰਗਾ ਲੈ ਲਿਆ ਦਮਣੀਆਂ, ਹੱਥ ਗਿੱਦੜ ਵੈਣ ਨੂੰ ਲਾ ਕੇ।
ਹੱਥ ਹਾਂ ਹੱਥ ਕੇ ਥੋਰ ਦੂਰ ਲਾ ਕੇ
ਹਾਂਜੀ ਚੋਬਰ ਜੀ, ਹਾਂ ਵੇਖ ਚੋਬਰ ਪੂਰਾ ਸਿਆਣਾ ਮਿੱਠੀ ਕਰਦਾ ਸਾਰੇ ਵਿਊਵਰਸ ਨੂੰ, ਆਪਣੇ ਭਰਾਵਾਂ ਨੂੰ। ਹਾਂ ਹੈ ਜਮਾ ਪਾਣੀ ਚ ਨਾ ਰੋਕੀ ਖੰਡ ਵਰਗੇ।
ਉਹ ਹਜੇ ਬੰਦ ਕਰੂ।
ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਬਾਬਾ, ਹੋਰ ਕਿਵੇਂ ਐ? ਮਾਰ ਤੇ ਪਾਲੀ ਓਏ, ਮਾਰ ਤੇ ਪਾਲੀ ਓਏ।
ਉਹ ਕੀ ਬੈਠੀ, ਹੁਣ ਪਤਾ ਹੀ ਲੱਗਾ।
ਚੋਬਰਾ ਲਈ ਓਏ, ਇਸ ਵੱਡੀ ਕੁਰਬਾਨੀ ਆ ਚੋਬਰ ਦੀ, ਦੇਖੋ ਏ।
ਚੌੜ ਦੇ ਇਹਨੂੰ ਕੱਪ ਦੇਣਾ ਮੈਂ, ਠੀਕ ਹੈ?
ਹਾਂ
ਇਹਨੂੰ ਹਰੀ ਬੋਤਲ ਵਾਲੀ ਕਬੂਤਰੀ ਦੇਣੀ ਲੈ ਕੇ ਇਹਨੂੰ ਮੈਂ।
ਬਾਈ ਨੂੰ ਦੇਵਾਂਗੇ।
ਆ ਲੈ ਯਾਰ,
ਹਰੀ ਬੋਤਲ ਕਬੂਤਰੀ ਨਾ
ਆ ਅੰਦਰ ਕਰ ਸਾਰਾ ਸਮਾਨ ਆਪਦਾ। ਆ ਫੜ।
ਮੈਨੂੰ ਹੁਣ ਪਤਾ ਲੱਗਾ ਮੈਂ ਬੈਠਾ ਮੋਟਰਸਾਈਕਲ, ਪਹਿਲਾਂ ਤਾਂ ਆਕੜੇ ਹੀ ਪਿਆ ਸੀ ਇਹ।
ਹਾਂ
ਤਾਂ ਕਰ ਦਾ ਗੱਲ ਸਹੀ ਹੈ।
ਏ
ਬਸ ਆ ਗਿਆ ਹਲ
ਚਾਰਜ ਬਸ
ਉਹ ਫਿਰ ਕੀ ਹੋਏ ਚੋਈ ਜਾਂਦਾ ਮੈਂ
ਓਕੇ ਹੋ ਬਈ। ਉਹ ਚੋਬਰ ਦੀ ਵੱਡੀ ਕੁਰਬਾਨੀ ਆ ਸੱਚੀ ਅੱਜ ਦੇ ਦਿਨ ਵਾਸਤੇ।
ਚੱਲ ਗਏ।
ਹੋਰ ਚੱਲਣਾ ਹੀ ਪਊਗਾ ਚੋਬਰ ਜੀ, ਕੀ ਬਾਤ ਆ।
ਏ
ਚੱਲ ਗਏ ਜਾਣੀ ਜਾਣੇ। ਚੰਗਾ ਯਾਰ, ਚੱਲ ਚੋਬਰ ਓਏ, ਕੋਈ ਨਾ ਆ ਜਾਓ ਬਸ।
ਮੈਂ ਭਰਾਉਣਾ ਚਾਹ ਪੀਣਾ।
ਘਰੇ ਤਾਂ ਆ ਗਏ ਬਈ, ਪਰ ਫਿਰ ਜਿਹੜਾ ਹਾਲ ਹੋਇਆ ਨਾ ਸਾਡਾ, ਉਹ ਫਿਰ ਤੁਹਾਨੂੰ ਦੱਸ ਨਹੀਂ ਸਕਦੇ ਅਸੀਂ। ਦੱਸਦੇ ਆ, ਆ ਜਾਓ ਅੰਦਰ ਵੇਖੋ।
ਆਏ ਓਏ ਬਈ, ਅੰਦਰ ਹੀ ਅੱਗ ਮਚਾ ਰੱਖੀ ਇਸ ਤਾਂ। ਚੋਬਰ ਦਾ ਬੜਾ ਬੁਰਾ ਹਾਲ ਹੋ ਗਿਆ ਵਿਚਾਰੇ ਦਾ, ਸਾਰੇ ਭੈਣ ਚੋ A to Z ਚੀਜ਼ਾਂ ਉਹ ਹੋ ਗਈਆਂ, ਪੈਂਟ ਕੋਟ ਨੁੱਚੜ ਜਾਂਦਾ ਦੇਖੋ ਕਿਵੇਂ ਵਿਚਾਰੇ ਦਾ ਪਾਣੀ ਨਾਲ। ਤੇ ਅੰਦਰ ਹੀ ਅੱਗ ਮਚਾ ਲਈ ਇਸ ਤਰ੍ਹਾਂ, ਕੁਛ ਨਹੀਂ ਹੁੰਦਾ, ਪੈ ਜਾਂਦੀ ਇਧਰ ਪੈਂਦੀ ਹੈ ਭੈਣ ਦੀ ਲਗੜੇ ਦੀ। ਹੁਣ ਉਹਦਾ ਨਿੱਘ ਜਾਏ ਤਾਂ ਹੋ ਜਾਊਗਾ ਰਿਆਰਾ ਜਾਂਦਾ ਨਾ ਬਾਬੇ, ਆਉਂਦਾ ਆਰਾਮ ਕੇ ਰੱਖ ਤੇ।
ਗਿਆਰਾਂ ਤੋਂ ਉੱਤੇ ਨਾ ਬਹਿ ਜਾ ਬਹਿ ਦੇ।
ਨਹੀਂ ਨਹੀਂ, ਇੰਨਾ ਇੰਨਾ ਨਹੀਂ ਆ। ਸਾਡੇ ਕੋਲ ਤਾਂ ਜਿੰਨੇ ਲੀੜੇ ਕਿੱਟਾਂ ਕੁੱਟਾਂ ਸਾਰੀਆਂ ਬਾਲ ਤੇ ਢੂਆ ਮਾਰ। ਮੈਂ ਕਿਹਾ ਭੈਣ ਚੋ ਕਿਆ ਜ਼ਿੰਦਗੀ ਬਚਾ ਕੇ ਆਪਦੀ। ਬਾਲੀ ਠੰਡਾ ਬਾਬੇ, ਸੌਣ ਗਏ, ਕੁਲਫੀ ਬਣ ਗਈ ਮੁੰਡਿਆ ਹੁਣ ਆਰਾਮ ਆਉਂਦਾ ਇੱਥੇ?
ਜ਼ਿੰਦਗੀ ਸੀ ਨਾ ਬਈ, ਬਾਲੀ ਬਣ ਗਈ।
ਕਿੰਨਾ ਕੁ ਆਰਾਮ ਆਉਂਦਾ ਹੁਣ?
ਆਰਾਮ ਤਾਂ ਉਹਦਾ ਬਸ ਆਰਾਮ ਆਉਂਦਾ, ਪਰ ਬੁਖਾਰ ਜ਼ਰੂਰ ਚੜ ਗਿਆ।
ਸਾਰਾ ਹੁੰਦਾ ਮੈਨੂੰ। ਮੇਰਾ ਪਿੱਛਾ ਕਰੇ ਕਰਨਾ, ਮੈਂ ਖੜ ਜਾ ਨਹੀਂ ਪਿੱਛੇ ਨਾ, ਪਿੱਛੇ ਹੋ ਗਿਆ ਮੇਰੇ। ਮੈਂ ਤਾਂ ਪਿੱਛਾ ਕਰਕੇ ਖੜਦਾ ਐ ਕਰਕੇ। ਕੰਮ ਤਾਂ ਭੈਣੇ ਹੀ ਵਿੱਢੀ ਪਈ ਸਹੀ ਦੱਸ ਕੇ ਤਾਂ ਹੈ।
ਆ ਵੀ ਛੱਡਣਾ ਵਿੱਚ
ਨਾ ਨਾ, ਇਹ ਨਾ ਮਚਾ ਦੀ ਓਏ, ਸਾਹ ਬੰਦ ਹੋਊਗਾ ਓਏ।
ਉਹ ਭੈਣ ਚੋ
ਉਹ ਬੰਦਾ ਬਰਾ ਇਹ ਛੋਕਰੀ ਹੈਗਾ, ਬਾਹਰ ਬੁਰ ਖੋਲ, ਬਾਹਰੋਂ ਚੜਿਆ ਬਾਹਰ।
ਖੋਲ ਕੇ ਹੀ ਖੋਲ ਕੇ ਹੀ ਛੇਤੀ।
ਸਾਹ ਨਹੀਂ ਆਉਂਦਾ ਨਾ ਇੱਥੇ ਓਏ। ਬਾਹਰ ਖੋਲਦਾ ਹੜ ਦੇ ਬਾਬੇ। ਇੱਧਰ ਵੀ ਧੂਆਂ ਧੋਰ ਆਇਆ ਪਿਆ ਮੁੰਡਿਆ।
ਹਾਂਜੀ, ਇੱਧਰ ਪਾਟਾ ਤਾਂ ਨਹੀਂ ਕੁਛ?
ਅੱਗ ਸ਼ਿਫਟ ਕਰਤੀ ਜੀ। ਨਹੀਂ ਨਹੀਂ ਪਾਰਟੀ ਮੈਂ ਨਹੀਂ ਦਿਖਾਉਂਦਾ।
ਨਹੀਂ ਨਹੀਂ ਪਾ
ਅੱਗ ਸ਼ਿਫਟ ਕਰਤੀ ਵੀ ਉਧਰੋਂ ਉਧਰ ਕਮਰੇ 'ਚ ਕੰਮ ਗਲਤ ਹੋਏ, ਮਰ ਜਾਂਗੇ। ਹੁਣ ਇੱਥੇ ਲਿਆਂਦੇ ਟਰਾਲੀ ਥੱਲੇ। ਚੋਬਰ ਵਿਚਾਰਾ ਟਰਾਲੀ ਦੇ ਥੱਲੇ ਹੋਇਆ ਬੈਠਾ, ਮੈਂ ਇੱਧਰ ਬੈਠਾ। ਪੂਰਾ ਸੀਨ ਨਾ ਖਤਰਨਾਕ ਹੋ ਗਿਆ। ਆ ਆ ਜਿਹੜਾ ਅੱਜ ਵਾਲਾ ਦਿਨ ਦੇਖ ਲੈਣਾ ਮੈਂ ਚੋਬਰਾ ਸਰੀ ਹੈ ਨਾ ਬਾਕੂ ਡੋਲਿਆਂ 'ਚ ਜਾਣ ਕੋਈ ਨਾ।
ਹਾਂ ਬਸ ਡਬਲੇ ਚ ਜਾਣ ਜਾ।
ਚਲੋ ਦੇਖਦੇ ਆ ਬਾਬੇ ਕੀ ਬਣਦਾ ਹਨਾ ਯਾਰ।
ਹੁਣ ਆਰਾਮ ਆਇਆ ਓਏ, ਸੌਣ ਲੱਗੇ।
ਬਾਕੀ ਹਾਂ, ਕੈਮਰਾ ਪ੍ਰੋਟੈਕਟਰ ਦੀ ਕੁਆਲਿਟੀ ਦੱਸੋ ਜੀ ਕਿਵੇਂ ਯਾਰ। ਹਜੇ ਤਾਂ ਬਾਕੀ ਮੀਂਹ ਪਈ ਜਾਂਦਾ ਯਾਰ ਹਨਾ। ਕਿਹੜਾ ਭੈਣ ਹਜੇ ਹੀ ਬਲਾਰੀ ਕਰਦਾ ਇਹਦਾ ਯਾਰ, ਜੂਮ ਦਾ ਕਰਦਾ ਨਹੀਂ ਸਹੀ। ਹੁਣ ਕਰਦਾ, ਹਾਂ ਹੁਣ ਕਰਨ ਲੱਗ ਗਿਆ ਮੇਰੇ ਹਿਸਾਬ ਨਾਲ।
ਬੜਾ ਬਲਰ ਕਰਦਾ ਯਾਰ ਇਹ ਤਾਂ ਹਨਾ।
ਹਾਂ ਹੁਣ ਕਰ ਦਿੰਦਾ,
ਇੱਥੇ ਤਾਂ ਇੱਥੇ ਤਾਂ ਬੜਾ ਨਜ਼ਾਰਾ ਓਏ।
ਹਾਂ ਹੁਣ ਕਰ ਦਿੰਦਾ, ਹੁਣ ਸਹੀ ਹੈ ਮੇਰੇ ਹਿਸਾਬ ਨਾਲ। ਨਾ ਜੀ ਨਾ ਜੀ, ਕੱਪੜੇ ਵੀ ਸੁਕਾਏ ਜਾ ਰਹੇ। ਚੋਬਰ ਦੀ ਹੁੱਡੀ, ਚੋਬਰ ਦੀ ਲੋਈ ਬਈ ਮਾਰਤੇ ਆ।
ਚਾਚਾ ਕੀ ਹੋਈ ਜਾਂਦਾ ਇਹ ਬਈ, ਯਾਦ ਹੀ ਰਹੂਗਾ ਵੀ ਤਾਂ ਮੇਰਾ।
ਆ ਦੇਖੋ ਦੇਖੋ, ਪਾਪਾ ਦੇਖੋ ਨਿਕਲਿਆ ਕਿ ਪਾਪਾ ਨਿਕਲਿਆ। ਚੋਬਰ ਆ ਪਾਣੀ ਸਾਰਾ ਥੱਲੇ ਹੀ ਜਾਂਦਾ ਨਿਚੋੜਿਆਂ ਨੂੰ। ਤੇਰਾ ਫੋਨ ਆਇੰਦਾ ਮੁੰਡਿਆ ਹੁਣ। ਆ ਹੁਣ ਅੱਗ ਵੀ ਸੈੱਟ ਹੋ ਗਿਆ, ਲੱਕੜਾਂ ਬਚਾ ਲਈਆਂ ਚੱਕ ਕੇ। ਮੈਂ ਤਾਂ ਦੂਜਾ ਪੈਂਟਾ ਪੂੰਟਾ ਇਹਨੂੰ ਅੱਗ ਲਾ ਦੀ। ਕਿਆ ਬਾਤ ਹੈ ਬੌਲੀ। ਚੋਬਰ ਵਾਸਤੇ ਨਵੀਂ ਡਿਸ਼ ਲਿਆਂਦੀ। ਐ ਤਾਂ ਚੋਬਰ ਖਾਂਦਾ ਰਿਹਾ ਹੁੰਦਾ ਕਰੇ। ਇਹਨੂੰ ਕਹਿੰਦੇ ਜੀ ਬੌਲੀ, ਬੌਲਾ ਕੇ ਬੌਲੀ ਕਹਿੰਦੇ ਹੁੰਦੇ ਇਹਨੂੰ, ਕੁਝ ਵੀ ਕਹਿੰਦੇ ਆ।
ਬੌਲੀ ਬੌਲੀ
ਸਵਾਦ ਓਕੇ ਆ, ਚਾਹ ਸੈੱਟ ਹੈ।
ਵਧੀਆ ਵਧੀਆ।
ਦੇਖੀ ਭਾਫਾ ਮਾਰਦੀਆਂ। ਗੱਭਰੂ ਦੇ ਪਿੰਡੇ ਵਿੱਚੋਂ ਸੇਕ ਨਿਕਲੇ ਬਾਹਰ ਪੂ। ਮੈਂ ਠੰਡ ਬਿੱਲੋ ਹੱਡ ਠਾਰ ਦੇਣਾ ਵੇ, ਉਹ ਕੰਮ ਹੈ ਬਣਾ ਗੱਲ ਜੀ ਉੜਦੀ ਨੀ ਨਾ।
ਹੱਡ ਨਹੀਂ ਹੁੰਦਾ।
ਆ ਗਏ ਬਾਬੇ ਇਧਰਲੇ ਘਰੇ ਤੇ ਲਾਈਟ ਆਈ ਆ ਵੀ ਮਸਾਂ ਤੇ ਛੇਤੀ ਛੇਤੀ ਪਹਿਲਾਂ ਹਨਾ ਫੇਰ ਮੀਂਹ ਮੂੰਹ ਆਵੇ, ਬਾਰਿਸ਼ ਹੋਵੇ, ਲਾਈਟ ਜਾਵੇ ਤੇ ਆਪਾਂ ਕੀ ਕਰਗੇ? ਆਪਾਂ ਕਬੂਤਰਾਂ ਦਾ ਦਾਣਾ ਪਾਣੀ ਕਰ ਦਈਏ ਸਾਰਿਆਂ ਦਾ ਹਨਾ। ਮੌਸਮ ਬੜਾ ਖਰਾਬ ਹੈ। ਤੇ ਬਾਕੀ ਦਮਨਪ੍ਰੀਤ ਵੀ ਅੰਦਰ ਆਇਆ ਹੋਇਆ। ਲਾਈਟਾਂ ਛੱਡ ਲਾ ਬਈ ਯਾਰ, ਕਿਉਂ ਹਨੇਰੇ 'ਚ ਬੈਠਾ ਯਾਰ? ਹੈਂ ਸਵਾਦ ਕਾਹਦਾ ਤੰਦਰਾ ਕੋਈ ਦਿਸ ਜੂ ਆਪਾਂ ਨੂੰ।
ਸਵਾਦ
ਜਵਾਕਾਂ ਵਾਲੀ ਗੱਲ ਨਾ ਕਰਿਆ ਕਰ ਐਂ ਕਰਕੇ ਹੈਂ।
ਦਾਣੇ ਦੋਣੇ ਪਾ ਦੇ ਤੂੰ, ਦਾਣੇ ਦੋਣੇ ਪਾ ਦੇ, ਇਹਦਾ ਕਰਦੇ ਹੱਲ।
ਤੇ ਦਾਣ ਤਾਂ ਪਾ ਦੇ। ਮੈਂ ਆ ਨਵਾਂ ਫੋਨ ਲਿਆਂਦਾ ਦਮਣੀ ਨੂੰ, ਦੇਖ ਲਓ ਹੈਂ ਬਈ। ਕਹਿੰਦੇ ਸਿਰਾ ਲਾਤੀ ਐਨ ਪੂਰੀ ਓਕੇ ਦੀਆਂ ਰਿਪੋਰਟਾਂ।
ਸਹੀ ਹੈ ਨਾ?
ਲਾਈਟ ਹੋ ਪਤਾ ਲੱਗਦਾ ਲਾਈਟ ਦਾ ਨਾ ਵਿੱਚ। ਲਓ ਜੀ ਇੱਧਰ ਦੇਖ ਲਓ, ਓਕੇ ਦੀਆਂ ਰਿਪੋਰਟਾਂ।
ਸੋਲਾਂ ਵਾਲੀ ਹੁਣ ਵੀ ਐਪਲ ਆਈਡੀ ਬਣਾਉਣੀ ਆ,
ਹਾਂ ਸਿਰਾ ਗੱਲਬਾਤ ਹੈ। ਹੈਂ।
ਉਹ ਤਾਂ ਹੁਣ ਬਣਾ ਦੇਣਾ ਇਹਨੂੰ ਕੱਟ ਖੜ। ਹਾਂਜੀ ਮੇਰੇ ਵੀਰੋ, ਤੇ ਬਈ ਜਦੋਂ ਆਪਾਂ ਹੁਣ ਖੋਲੇ ਖੁੱਡੇ ਆ ਕੇ ਦੇਖਿਆ, ਖੁੱਡਿਆਂ 'ਚ ਸਿੱਲ ਬਣੀ ਪਈ ਹੈ। ਆ ਦੇਖੋ, ਥੋੜੇ ਦਿਨ ਪਹਿਲਾਂ ਖੁੱਡੇ ਸਾਫ਼ ਕੀਤੇ ਸੀਗੇ ਤੇ ਅੱਜ ਐਂ ਵੇਖੋ ਵੀ ਕਿੰਨਾ ਜ਼ਿਆਦਾ ਉਹ ਵੱਜ ਗਿਆ ਇਹਨਾਂ ਦੇ ਨਾ ਗੰਦ। ਮਗਰ ਕੁਆਲਿਟੀ ਦਾ ਹੁਣ ਫਰਕ ਪੈ ਗਿਆ ਸੱਚੀ, ਮੰਨੋ ਭਾਵੇਂ ਨਾ ਮੰਨੋ। ਜ਼ੀਰੋ ਪੁਆਇੰਟ ਪੰਜ ਐਕਸ ਦੀ ਕੁਆਲਿਟੀ ਦੇਖਿਓ ਹਨੇਰੇ 'ਚ ਵੀ ਮੈਨੂੰ ਲੱਗਦਾ ਫਰਕ ਹੈਗਾ ਯਾਰ, I think so. ਬਾਕੀ ਖਾਣੀ ਭੁਲੇਖਾ ਪੈਂਦਾ। ਖੈਰ ਜ਼ੂਮ ਜਾਮ ਵੀ ਸੈੱਟ ਕਰਨ ਲੱਗਾ ਹੁਣ ਤਾਂ ਮੇਰੇ ਹਿਸਾਬ ਨਾਲ, ਕਿ ਨਹੀਂ ਕਰਦਾ? ਹੂੰ ਕਰਦਾ ਕਿ ਨਹੀਂ ਕਰਦਾ? ਨਹੀਂ ਜੀ, ਕੋਈ ਗੱਲ ਕਰੇ ਨਾ ਕਰੇ। ਚਲੋ ਮੈਂ ਕਲੀ ਸਿੱਟਾਂ ਕਰਾਂ ਸਾਰੇ ਖੁੱਡਿਆਂ 'ਚ ਜਿਹੜੇ ਗਿੱਲੇ ਹੋਏ ਪਏ ਜ਼ਿਆਦਾ, ਠੀਕ ਆ ਫਿਰ। ਤੇ ਲਗਭਗ ਲਗਭਗ ਬਈ ਕੀ ਕਹਿੰਦੇ ਹੁੰਦੇ ਆਪਣਾ ਵੀ ਸਾਰਾ ਕੰਮ ਸਾਰਾ ਕੰਮ ਕਿੱਥੇ ਵੀ ਦਾਣਾ ਪਾਣੀ ਪਾਉਣ ਦੀ ਤਿਆਰੀ ਕਰਦੇ ਸੀਗੇ, ਹੋਰ ਹੀ ਗੱਲਾਂ ਛੰਡੀਆਂ ਨੇ ਮਤਲਬ ਟਰਪਾਲੇ ਹਨਾ। ਤੇ ਦਾਣਾ ਪਾਣੀ ਪਾਈ ਜਾਂਦੇ ਸੀਗੇ, ਲਾਈਟ ਜਾ ਵੜੀ, ਆ ਜਾਂਦੀ ਹੈ ਜਾ ਵੜਦੇ, ਆ ਜਾਂਦੀ ਜਾ ਵੜਦੀ ਆ। ਮੈਨੂੰ ਐ ਜੇ ਅੱਧਾ ਘੰਟਾ ਟਿਕ ਜੇ ਤਾਂ ਆਪਾਂ ਦਾਣਾ ਪਾਣੀ ਪਾ ਦਈਏ ਹਨਾ। ਇਧਰੋਂ ਉੱਡਣ ਵਾਲੇ ਬੱਚਿਆਂ ਦਾ ਦਾਣਾ ਪਾਣੀ ਰੈਡੀ ਹੋ ਗਿਆ ਸੀ, ਵੱਡਿਆਂ ਦਾ ਹਜੇ ਕਰਨਾ।
ਠੀਕ ਹੈ ਬਈ, ਆ ਜਾਓ ਜੀ।
ਚੱਲ ਫਿਰ ਯਾਰ, ਚੱਲ ਗਏ ਯਾਰ। ਹੋਰ ਯਾਰ ਹੁਣ ਘਰੋਂ ਫੋਨ ਆ ਗਿਆ, ਕਹਿੰਦੇ ਵੀ ਐਂ ਕਰਕੇ ਗੀਜ਼ਰ ਵਾਲੀ ਪੈਪ ਫੜ ਕੇ ਲਿਆ ਕੇ ਦੇ, ਤੇ ਮੈਂ ਵੀ ਚੱਲ ਉਹ ਲਿਆ ਦਿੰਦੇ ਵੇਚਦੀ, ਹੁਣ ਲਾਈਟ ਤਾਂ ਹੈ ਨਹੀਂ, ਸਾਡਾ ਕੋਈ ਕੰਮ ਹੈ ਨਹੀਂ ਹੈ।
ਕਾ ਸ਼ੌਂਕ ਪੂਰਾ ਸੀ, ਹੋ ਗਿਆ, ਦਿਲ ਦੀ ਰੀਝ ਸੀ ਆਈਫੋਨ ਦੀ।
ਅੱਛਾ ਬਾ ਫਿਰ ਵਧੀਆ ਹੋਇਆ। ਦੇਖ ਲਓ ਮੀਂਹ ਪੂਰਾ ਕੰਮ ਖਿੱਚੀ ਜਾਂਦਾ ਹੈਗਾ, ਨਾ ਲਾਈਟ ਆਉਂਦੀ ਆ ਬਈ ਹਨਾ, ਤੇ ਨਾ ਫਿਰ ਦਾਣੇ ਪਾਉਣ ਜੋਗੇ ਲਾਈਟ ਹੀ ਨਹੀਂ। ਦਾਣਾ ਪਾਣੀ ਰੈਡੀ ਕਰਕੇ ਬਾਹਰ ਰੱਖਿਆ ਸੀ, ਉਹ ਮੈਨੂੰ ਅੰਦਰ ਰੱਖਣਾ ਪਿਆ ਚੱਕ ਕੇ। ਲਾਈਟ ਨੂੰ ਉਡੀਕੀ ਨੇ ਗੱਲ ਖਤਮ ਯਾਰ, ਨਹਾਉਣਾ ਸੌ ਕੁਝ ਕਰਨਾ ਦਸ ਨੇ ਕੰਮ ਧੰਦੇ ਦੇ ਹਨਾ, ਤੇ ਇਨਵਰਟਰ ਹੋਣਾ ਜ਼ਰੂਰੀ ਹੈ। ਕੋਈ ਨਾ ਦੇਖਦੇ ਆ ਯਾਰ ਬ్రో, ਯਾਰ ਬਹੁਤ ਤੰਗ ਆ ਲਾਈਟ ਤੇ ਤਾਂ ਨਾ ਸੱਚੀ ਬਹੁਤ ਔਖਾ ਬਈ, ਬਿਨਾਂ ਲਾਈਟ ਦੇ ਤਾਂ ਇੰਨੇ ਹਨੇਰੇ 'ਚ ਵੀ ਔਖਾ ਹੋ ਜਾਂਦਾ ਇੱਥੇ ਭੈਣ ਚੋ।
ਹੂੰ
ਗਲਤ ਹੈ ਫੁੱਲ ਆ ਯਾਰ, ਜੇ ਲਾਈਟ ਹੋਵੇ ਤਾਂ ਗੱਲ ਵੱਖਰੀ।
ਪੂਰਾ ਫੁੱਲ ਹੈ ਜੀ, ਪੂਰਾ ਫੁੱਲ।
ਲਾਈਟ ਤਾਂ ਆ ਗਈ ਬਾਬਿਓ, ਹੁਣ ਕੀ ਕਰੀਏ? ਹੁਣ ਛਤਰੀ ਨਹੀਂ ਕੀ ਕਿਵੇਂ ਰੱਖਾਂ ਮੈਂ ਦਾਣੇ? ਚਲ ਐਂ ਰੱਖ ਦਿੰਦਾ ਯਾਰ, ਕੁਛ ਨਹੀਂ ਹੁੰਦਾ ਵੀ ਹੈ।
ਕਿੱਧਰ ਗਈ ਹਰੀ ਉਹ? ਕਿੱਧਰ ਗਈ?
ਛਤਰੀ ਪਤਾ ਹੀ ਨਹੀਂ ਇੱਥੇ ਹੁੰਦੀ ਸੀ, ਅੰਬ੍ਰੇਲਾ ਫਾਈਂਡ ਕਰ ਰਹੇ ਆ ਬ్రో। ਦਾਣੇ ਸਾਰੇ ਮੰਦਰ ਕਰਤੇ ਚੱਕ ਕੇ ਆ, ਅੰਦਰ ਅਸੀਂ ਅੱਗ ਮਚਾਈ ਆ ਕੇ, ਬਚੀ ਕੰਬੀ ਜਾਵੇ ਬਈ, ਬੁਰਾ ਹਾਲ ਯਾਰ, ਬਰਫ਼ ਬਣ ਗਈ ਜਵਾਕ ਦੀ।
ਹੂੰ
ਅੱਗ ਮਚਾਈ ਅੰਦਰ ਉਹਦੇ ਵਾਸਤੇ ਸਪੈਸ਼ਲ ਲੀੜੇ ਲੂੜੇ ਮਚਾ ਕੇ ਮੈਂ ਤੇ ਮਹਾਂ ਉਹਨੂੰ ਸੈੱਟ ਕਰਕੇ ਘਰੇ ਛੱਡ ਕੇ ਆਇਆ ਮੈਂ।
ਅੱਛਾ,
ਚੱਕ ਲੋ ਜੀ ਦਮਣੀ ਜੀ ਪੱਲੀ। ਹਾਂ ਜੀ ਲਓ ਜੀ।
ਲੈ ਵੀ ਆਪਣੀ ਹੋਈ ਸਮਾਪਤੀ।
ਹਾਂ
ਘਰੋਂ ਲੱਗੀਆਂ ਗਾਲਾਂ, ਕਹਿੰਦੇ ਵੀ ਦਵਾ ਆਇਆ ਬਿਜਲੀ ਬੜੀ ਭੜੀ ਆ ਵੀ ਬਿਜਲੀ ਭਾਈ ਦੀ ਕੋਈ ਮੇਰੇ ਵਾਸਤੇ ਲਈ ਐਡੀ ਤਾਂ ਨਹੀਂ ਹੋ।
ਹਾਂ ਹਾਂ, ਬਿਜਲੀ ਆਇਆ, ਠੀਕ ਆ, ਚੱਲ ਕੋਈ ਨਾ ਆਇਆ।
ਠੀਕ ਹੈ, ਓਕੇ ਰਿਪੋਰਟ ਜੀ, ਟੰਗ ਲਈ ਆਪਾਂ ਆਹ।
ਓਕੇ ਰਿਪੋਰਟ ਆ ਜਾਵਾਂ। ਟਾਂਗਲਾ ਟਾਂਗਲਾ ਹੋਰ ਚੱਲ ਘਰੇ ਫਿਰ ਯਾਰ, ਲਾਈਟ ਤਾਂ ਬਾਬੇ ਫਿਰ ਗਈ ਯਾਰ ਬਈ, ਤੇ ਆ ਜਾਂਦੀ ਜਾਵੜ ਦੇ, ਹੁਣ ਕੀ ਧਰ ਗਏ ਤੇ ਕੀ ਨਾ ਕਰਕੇ ਸਮਝੋ ਬਾਹਰ ਹੈ ਘਰੇ ਵਾ ਵਾਲ ਪੁੱਟੀ ਦੀ ਕੋਣੀ ਸੀ, ਥੋੜੀ ਜਿਹੀ ਵਾਲ ਪੁੱਟੀ ਵੀ।
ਮੈਂ ਮੈਂ ਤੈਨੂੰ ਦੱਸਾਂ, ਹੈਲੋ, ਕੇਰਾਂ ਧਰ ਦੇ, ਜੋ ਲਾਈਟ ਆਈ ਖਾ ਲੈਣਗੇ ਤੇ ਹੱਲ ਹੈ ਨਹੀਂ, ਧਰਨੇ ਪੈਣਗੇ।
ਹਾਂ ਬਈ ਤੇ ਦਾ ਆਪੇ ਹੀ ਖਾ ਲੈਣਗੇ। ਹਾਂ ਹੱਲ ਹੈ ਨਹੀਂ ਕੋਈ ਬਸ ਜਦੋਂ ਮੈਂ ਬਸ ਜਦੋਂ ਯਾਰ ਮੀਂਹ ਹਟ ਕਮੋਦੀ ਧਰ ਦੂੰਗਾ। ਆਇਆ ਤੂੰ ਟੱਪ ਜਾ ਕੋਈ ਨਾ, ਤੇ ਉਹ ਗੇਟ ਭੇੜ ਚੰਗਾ ਆਪਣਾ ਬਾਜਾਨ ਲੱਗਿਆ। ਕੀ ਹੋ ਗਿਆ ਓਏ? ਖਿਲਾਰ ਗਿਆ ਸਾਰੀ ਕੰਜਰ ਦਿਆ। ਚੱਲ ਕੋਈ ਨਾ, ਇੰਨਾ ਕੁ ਤਾਂ ਹੁੰਦਾ ਹੀ ਹੈ।
ਟਾਪੀ ਆ ਗੇਟ ਭੇੜੀ ਜੰਗਾ ਯਾਰ। ਕੀ ਯਾਰ ਬਾਬੇ, ਉਹ ਉਹੀ ਕੰਮ ਹੋਇਆ ਪਿਆ। ਲਾਈਟ ਨੂੰ ਉਡੀਕ ਰਿਹਾ, ਲਾਈਟ ਨਹੀਂ ਆਈ ਬ్రో, ਨੌ ਵੱਜ ਗਏ। ਹੁਣ ਇੱਕ ਆਪਸ਼ਨ ਆਪਣੇ ਕੋਲ, ਠੀਕ ਆ, ਆਪਾਂ ਐਂ ਕਰਦੇ ਆ, ਦਾਣੇ ਇਹਨਾਂ ਨੂੰ ਰੱਖ ਚੱਲਦੇ ਆ, ਲੋਕ ਲਾ ਚੱਲਦੇ ਆ, ਜਦੋਂ ਲਾਈਟ ਆ ਗਈ ਫਿਰ ਉਦੋਂ ਖਾ ਲੈਣਗੇ, ਹੋਰ ਤਾਂ ਹੱਲ ਹੀ ਕੋਈ ਨਹੀਂ ਹਨਾ। ਚਲੋ ਆਪਾਂ ਤੇ ਆਹ ਕਬੂਤਰੀ ਸੱਚ ਬਈ ਯਾਰ ਜਿਹੜੀ ਲਿਆਂਦੀ ਸੀ ਨਾ, ਇਹ ਵੀ ਆਪਣੇ ਮਿੱਤਰਾਂ ਨੂੰ ਦੇਣੀ ਸੀਗੀ ਆਪਾਂ। ਚਲੋ ਕੋਈ ਨਾ, ਇਹਦੇ ਕੋਲੇ ਪਾਣੀ ਵੀ ਪਿਆ, ਇਹਦੇ ਕੋਲੇ ਦਾਣੇ ਵੀ ਪਏ ਆ। ਓਕੇ ਆ ਖੰਡ ਮੇਰੀ, ਤੈਨੂੰ ਕੱਲ ਨੂੰ ਕੋਈ ਨਾ ਕੋਈ ਆ ਕੇ ਲੈ ਜੂ। ਬਾਕੀ ਆਪਣੇ ਤੇ ਬਹੁਤ ਮਸਤ ਸੀ। ਆ ਪੁੱਤ ਆ ਦੇਖੋ, ਹੂੰ ਆਇਆ ਆਇਆ ਪੁੱਤ, ਆਇਆ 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 ਮਿੱਠੀ। ਕੋਈ ਨਾ, ਇਹਦੇ ਨਾਲ ਬਾਅਦ ਚ ਪੰਗੇ ਲਾਵਾਂਗੇ ਆ ਕੇ, ਠੀਕ ਆ। ਆਪਾਂ ਕਰਾਂ ਬਾਬੇ ਜੀ ਨਾਂ ਲੈ ਕੇ ਆਪਾਂ ਭੈਣ ਨੇ ਅੰਦਰ ਸਵਾਹ ਹੀ ਸੁਆਹ ਕਰਤੀ। ਤੇ ਆਹ ਉਧਰ ਵਾਲੇ ਨਹੀਂ, ਹਾਂ ਆਹੀ ਉਧਰ ਵਾਲੇ ਦਾਣੇ ਦਾਣੇ ਰੱਖੇ ਕਰਾਂ ਤਾਂ ਬੱਚਿਆਂ ਨੂੰ, ਠੀਕ ਆ। ਹੂੰ ਆਇਓ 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 ਪੁੱਤ, ਆਇਓ ਪੁੱਤ। ਬਾਕੀ ਆ ਦੇਖੋ ਖੁੱਡੇ ਚ ਆਪਾਂ ਕਲੀ ਸਿੱਟਤੀ ਸੀ ਰੇਤਾ। ਬਾਕੀ ਇਧਰੋਂ ਯਾਰ ਮੀਂਹ ਬਹੁਤ ਆਇਆ ਹਨਾ, ਮੀਂਹ ਦਾ ਪਾਣੀ ਇੱਧਰ ਰੱਖੇ ਜੀ ਦੂਜੇ ਖੁੱਡੇ 'ਚ। ਇੱਧਰ ਵੀ ਮੀਂਹ ਦਾ ਪਾਣੀ ਅੰਦਰ ਬਹੁਤ ਗਿਆ ਹੋਣਾ ਨਾ। ਚਲੋ ਕੋਈ ਨਾ, ਆਇਓ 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 ਪੁੱਤ। ਲਓ ਜੀ, ਇੱਧਰ ਇਹਨਾਂ ਨੂੰ ਵੀ ਰੱਖਦੇ। ਤੇ ਹੁਣ ਰਹਿ ਗਏ ਆਪਣੇ ਵੱਡੇ ਜਾਨਵਰ। ਤੇ ਇੱਧਰ ਆ ਗਈ ਵੱਡੇ ਕਬੂਤਰਾਂ ਵਾਲੇ ਪਾਸੇ, ਠੀਕ ਹੈ। ਇੱਧਰ ਵੀ ਆਪਾਂ ਸਿੱਟਤੀ ਸੀ ਕਲੀ ਕੁਲੀ ਚੰਗੀ ਤਰ੍ਹਾਂ, ਤੇ ਇਹਨਾਂ ਨੂੰ ਵੀ ਰੱਖ ਦਈਏ ਦਾਣੇ। ਹਾਂ ਪੁੱਤਰੋ, ਜਦੋਂ ਲਾਈਟ ਆ ਗਈ ਉਦੋਂ ਉਤਰਿਓ ਤੇ ਖਾਇਓ ਤੇ ਪਾਣੀ ਪੀਓ, ਐਸ਼ ਕਰੋ। ਬਾਕੀ ਤੱਤਾ ਪਾਣੀ ਆਪਾਂ ਚੱਕ ਲੈਵੇਂ ਘਰੋਂ। ਲਓ ਜੀ, ਇੱਧਰ ਇਹਨਾਂ ਦੇ ਦੂਜੇ ਖੁੱਡੇ 'ਚ ਵੀ ਰੱਖ ਦਈਏ। ਓਹੋ, ਇੱਧਰੋਂ ਪਾਣੀ ਵਾਹਵਾ ਆਇਆ ਬਾਬੇ ਯਾਰ ਨਾ ਬਾਹਰੋਂ। ਆਹ ਖੁੱਡੇ ਤਾਂ ਪਹਿਲਾਂ ਹੀ ਬਾਹਲੀ ਸਿੱਲ ਹੈ ਇੱਕ ਤਾਂ ਕੰਜਰ ਦੇ, ਤੇ ਇੱਧਰੋਂ ਆ ਗਿਆ ਪਾਣੀ ਸਾਰਾ, ਆਹ ਇੱਧਰੋਂ ਆ ਕੇ ਇੱਥੇ ਆ ਕੇ ਰੁਕ ਗਿਆ। ਚਲੋ ਕੋਈ ਦਿੱਕਤ ਨਹੀਂ, ਹੋਰ ਕਲੀ ਪਾ ਦਿਆਂਗੇ ਭਾਈ, ਖੁੱਡੇ ਸਾਫ ਸੂਫ ਕਰ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ। ਬਾਕੀ ਆ ਬਾਬੇ ਮੇਜਰ ਦੀ ਬੈਟਰੀ ਬ్రో, ਇਹ ਨਾਪੀ ਗਏ ਆਪਾਂ, ਫੜਾ ਕੇ ਨਹੀਂ ਆਂਦੀ ਯਾਰ, ਇਹ ਵੀ ਫੜਾ ਕੇ ਆਵਾਂਗੇ। ਲਓ ਜੀ, ਤੇ ਇੱਧਰ ਬੈਠਕ ਵਾਲੇ ਜਾਨਵਰਾਂ ਨੂੰ ਵੀ ਰੱਖ ਦਈਏ ਦਾਣੇ। ਆਇਓ ਪੁੱਤਰੋ, ਸੌਰੀ। ਬਾਕੀ ਲੇਟ ਲੂਟ ਤਾਂ ਕੋਈ ਨਹੀਂ ਹੋਇਆ, ਨੂੰ ਪਤਾ ਇਹ ਤੇ ਦਿਨ ਹੀ ਜ਼ਿਆਦਾ ਡਲ ਗਿਆ ਸੀਗਾ ਹਨਾ। ਹੂੰ ਗੋਲੂ ਬੱਚੂ ਬਾਹਰ ਆਇਆ ਬੈਠਾ ਹੈ, ਕਮਾਲ ਹੋ ਗਈ। ਚਲੋ ਓਕੇ ਬਾਬੇ ਰਿਪੋਰਟਾਂ। ਹੁਣ ਉੱਤੋਂ ਦੀ ਭੈਣ ਨੂੰ ਤਿਲਕ ਗਿਆ ਸੀ ਓਏ ਮੀਂਹ ਨੇ ਕੀ ਸੱਚੀ ਯਾਰ ਬਾਬੇ ਮੀਂਹ ਆਉਂਦਾ ਬਾਹਲੀ ਖਿੱਚ ਚੜ੍ਹਦੀ ਯਾਰ, ਚਗਲ ਵੱਜ ਜਾਂਦੀ ਸਾਰੇ ਘਰ ਦੀ ਯਾਰ। ਚਲੋ ਹੁਣ ਆਪਾਂ ਘਰੇ ਘਰੇ ਹੀ ਆਈਏ, ਠੀਕ ਹੈ ਜੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਕੋਈ, ਠੀਕ ਹੈ, ਰੋਟੀ ਰੋਟੀ ਖਾ ਆਏ। ਤੇ ਪਰ ਦੁੱਖ ਦੀ ਗੱਲ ਆ ਵੀ ਅੱਜ ਆਪਣੇ ਜਾਨਵਰ ਭੁੱਖੇ ਆ ਯਾਰ, ਲਾਈਟ ਆਈ ਨਹੀਂ ਯਾਰ। ਬਈ ਆਪਾਂ ਲਾਈਟ ਦੇ ਸਹਾਰੇ ਸੀਗੇ ਹਨਾ, ਵੀ ਆ ਜਾਂਦੀ ਹੁੰਦੀ ਆ, ਆ ਜਾਂਦੀ ਹੁੰਦੀ ਆ, ਪਰ ਆ ਰੱਬ ਨੂੰ ਪਤਾ ਨਹੀਂ ਕੀ ਹੋਇਆ ਪਿਆ ਯਾਰ, ਤੜਕੇ ਦਾ ਪਤੰਦਰ ਜਮਾਂ ਖਿੱਚੀ ਤੁਰੀ ਜਾਂਦਾ ਕੰਮ ਹਨਾ। ਮੀਂਹ ਰੋਕੇ ਨਹੀਂ, ਮੀਂਹ ਵਰਾਈ ਤੁਰੀ ਆਉਂਦਾ, ਠੰਡੀ ਹਵਾ, ਬੱਦਲ, ਧੁੰਦ, ਹਨਾ, ਵੀ ਭੈਣ ਨੇ ਦਾ ਕੀ ਕਹਿੰਦੇ ਹੁੰਦੇ ਆ ਉਹਨੂੰ, ਗੁੱਬ ਘਲਾੜ ਜਿਹਾ ਬਣਾਈ ਪਿਆ ਯਾਰ ਤੜਕੇ ਦੇ ਹੀ। ਚਲੋ ਦਾਣੇ ਰੱਖੇ ਪਏ ਸਾਰੇ ਖੁੱਡਿਆਂ 'ਚ, ਅੱਡ ਲਾਈਟ ਛੱਡੇ ਪਏ ਸਾਰੇ ਖੁੱਡਿਆਂ ਦੇ, ਪਾਣੀ ਵੀ ਪਿਆ ਸਾਰੇ ਖੁੱਡਿਆਂ 'ਚ, ਠੀਕ ਹੈ। ਐਵੇਂ ਕਹਿੰਦਾ ਮੈਂ ਤੱਤਾ ਪਾਣੀ ਨਹੀਂ ਘਰੋਂ ਲਿਆਂਦਾ ਬਈ, ਤੱਤਾ ਪਾਣੀ ਕਿਵੇਂ ਲਿਆਵਾਂ ਜਦੋਂ ਯਾਰ ਹਨਾ ਗੀਜ਼ਰ ਤਾਂ ਚੱਲਿਆ ਨਹੀਂ ਤੇ ਲਾਈਟ ਹੀ ਨਹੀਂ ਸੀ, ਗੀਜ਼ਰ ਚੱਲਣੀ, ਪਾਣੀ ਤੱਤਾ ਹੋ ਜਾਊਗਾ। ਤੇ ਘਰੇ ਨਾ ਹੀ ਪਤੀਲੀ ਪਤੂਲੀ ਤੱਤਾ ਪਾਣੀ ਸੀ ਹਨਾ ਕੀਤਾ। ਤੇ ਬਾਕੀ ਤੁਹਾਨੂੰ ਪਤਾ ਹਨਾ ਯਾਰ ਕੀ ਸੀਨ ਆ। ਮੈਂ ਕਿਹਾ ਚੱਲ ਵੀ ਕੋਈ ਨਾ ਦੇਖਿਓ, ਰੱਬ ਆਸਰੇ ਹੈ। ਦਾਣੇ ਰੱਖਦੇ, ਪਾਣੀ ਕੱਲ੍ਹ ਵਾਲਾ ਉਵੇਂ ਹੀ ਪਿਆ। ਠੰਡੇ ਠੁੰਡੇ ਨੂੰ ਐਦਾਂ ਵੀ ਐਡਾ ਕੋਈ ਚੱਕਰ ਨਹੀਂ ਹੁੰਦਾ, ਐ ਨਹੀਂ ਵੀ ਤੱਤਾ ਹੀ ਪਾਉਣੇ ਇਹਨਾਂ ਨੂੰ ਆਪਾਂ, ਐਂ ਤਾਂ ਕੋਈ ਚੱਕਰ ਨਹੀਂ, ਝੱਲ ਜਾਂਦੇ ਇਹ, ਇਹੋ ਜਿਹੀ ਵੀ ਕੋਈ ਗੱਲ ਨਹੀਂ। ਤੇ ਬਸ ਠੀਕ ਆ, ਫਿਰ ਕਰ ਦਈਏ ਵਲੌਗ ਦੀ ਐਂਡਿੰਗ ਹਨਾ, ਹੋਰ ਤਾਂ ਕੁਝ ਹੈ ਨਹੀਂਗਾ। ਇੱਕ ਇੱਧਰ ਸੱਚ ਆਪਣੀ ਕਬੂਤਰੀ ਬਈ ਉਹ ਬੈਠੀ ਹੈਗੀ ਆਪਣੀ ਜਿਹੜੀ ਉੱਥੇ ਸੀਗੀ ਲਿਆਂਦੀ ਸੀਗੀ, ਇਹ ਖੰਡ ਵੀ ਬੈਠੀ ਹੈ, ਇਹਦੇ ਕੋਲੇ ਦਾਣਾ ਪਾਣੀ ਹੈਗਾ। ਹਾਂ, ਇਹ ਵੀ ਬਹੁਤ ਮਸਤ ਦੀ ਹੁੰਦੀ ਸੀ ਆਪਣੇ ਹੱਥ ਤੇ ਪਹਿਲਾਂ। ਇਹ ਆ ਸ਼ਾਇਦ ਦੋ ਹਜ਼ਾਰ ਤੇਈ ਚ ਵੀ ਕੱਢੀ ਸੀ, ਉੱਡ ਉਦੋਂ ਉੱਡੀ ਨਹੀਂ ਸੀ ਇੰਨੀ ਚੰਗੀ ਹਨਾ। ਆ ਦੇਖੋ, ਹਾਂ ਪੁੱਤ ਕੀ ਹੋ ਗਿਆ? ਹੂੰ ਕੀ ਹੋ ਗਿਆ? ਕੀ ਹੋ ਗਿਆ ਹੈ? ਆ ਜਾ ਆ ਜਾ ਆ ਜਾ ਆ ਜਾ ਆ ਜਾ ਉਰੇ ਆ ਫਿਰ। ਖਾ ਲਏ ਤਾਂ ਮੇਰੀ ਮਿੱਠੀ ਨੇ ਸਾਰੇ ਖਾ ਲਏ। ਇਹਦਾ ਬਾਈ ਛੜੀ ਕਬੂਤਰੀ ਸੀ, ਉੱਡਦੀ ਬਹੁਤ ਰਹੀ ਯਾਰ, ਮੱਠੀ ਕਬੂਤਰੀ ਜਾਂਦੀ ਹੁੰਦੀ ਨਹੀਂ। ਹਾਂ ਆ ਜਾ ਫਿਰ, ਆ ਜਾ ਆ ਜਾ। ਆ ਕਮਲੀ ਨਾ ਹੋਵੇ ਤਾਂ। ਇਹ ਕਬੂਤਰੀ ਆ ਬਈ ਆਪਣੀ, ਠੀਕ ਆ ਕਿ ਨਹੀਂ? ਆ ਜਾ ਆ ਜਾ ਆ ਜਾ ਆ ਜਾ ਆ ਜਾ। ਬਹੁਤ ਚੰਦਰੀ ਹੈ ਇਹ ਵੀ। ਚੱਲ ਖੰਡ ਕੋਈ ਨਾ, ਬੈਠ ਇੱਥੇ, ਦਾਣਾ ਪਾਣੀ ਇਹਦੇ ਕੋਲੇ ਪਿਆ, ਇਹਨੂੰ ਮਿਕਸ ਖੁਰਾਕ ਨਹੀਂ, ਥੋੜੇ ਥੋੜੇ ਮੂੰਹ ਆਹ ਪਾ ਦੇ, ਮੱਕੀ ਪਾ ਦੇ, ਮੱਕੀ ਖਾ ਜੂਗੀ। ਪਾਣੀ ਇਹਦੇ ਕੋਲੇ ਪਿਆ ਵੈਸੇ, ਪਾਣੀ ਜਿਹਨੇ ਬਿੱਠ ਮਾਰ ਰੱਖੀ, ਚਲੋ ਕੋਈ ਨਾ ਮੈਂ ਬਦਲ ਦੂੰਗਾ ਆਪੇ। ਓਕੇ, ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ ਬਈ, ਤੇ ਬਾਬਾ ਸੁੱਖ ਸ਼ਾਂਤੀ ਰੱਖੇ। ਕੱਲ ਨੂੰ ਮਿਲਦੇ ਆ ਇੱਕ ਨਵੇਂ ਵਲੌਗ ਨਾਲ। ਤੜਕੇ ਉਹਦੇ ਅੱਖ ਨੂੰ ਜੇ ਅੱਖ ਖੁੱਲੀ ਤਾਂ ਸਾਹ ਚੱਲੇ ਹਨਾ, ਜ਼ਰੂਰ ਆਵਾਂਗੇ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ। Bye bye, love you, good night. ਹਾਂਜੀ, ਤੇ ਕੱਲ ਵਾਲੀ ਵੀਡੀਓ ਦੀ ਵੀ ਜੀ ਐਂਡਿੰਗ ਤਾਂ ਕਰਤੀ ਸੀਗੀ, ਤੇ ਤੁਹਾਨੂੰ ਆਪਣੇ ਮੋਟਰਸਾਈਕਲ ਦੀ ਐਵਰੇਜ ਦੱਸਣ ਵਾਲੀ ਰਹਿ ਗਈ ਸੀਗੀ, ਠੀਕ ਆ ਕਿ ਨਹੀਂ? ਤੇ ਉਹ ਐਵਰੇਜ ਦਮਣੀ ਹੀ ਦੱਸਣਗੇ। ਦਮਣੀ ਕਿੰਨੀ ਐਵਰੇਜ ਦਿੱਤੀ ਮੋਟਰਸਾਈਕਲ ਤੇ ਬਈ?
ਐ ਉਰੇ ਯਾਰ ਚੱਲਿਆ ਕਿੰਨਾ ਕੱਲ ਮੈਂ ਫੋਟੋ ਤੇ ਵੇਖਣਾ ਪਿਆ ਕਿੰਨਾ ਚੱਲਿਆ ਸਾਰਾ।
ਹੈ ਬਹੱਤਰ।
ਬਹੱਤਰ ਚੱਲ ਗਿਆ ਸੀ ਤੇ ਅਠਾਨਵੇਂ ਸੀਗਾ, ਤੇ ਉਹਦੇ ਬਹੱਤਰ ਚੋਂ ਪੰਜ ਕੱਢ ਦਈਏ ਆਪਾਂ ਤਾਂ ਉਣਹੱਤਰ ਰਹਿ ਗਿਆ।
ਹਾਂ, ਅਠਾਨਵੇਂ ਸੀਗਾ ਹੈ। ਹਾਂ ਹਾਂ, ਉਣਹੱਤਰ ਦੀ ਐਵਰੇਜ ਪੈਂਹਠ ਦੀ ਵੀ ਲਾ ਸਕਦੇ ਆ, ਪੈਂਹਠ ਤੋਂ ਲੈ ਕੇ ਸੱਤਰ ਦੇ ਵਿੱਚ ਐਵਰੇਜ ਦੇਤੀ ਵੀ ਯਾਰ।
ਉਣਹੱਤਰ ਉਣਹੱਤਰ ਦੀ ਐਵਰੇਜ ਹੋ ਗਈ। ਤੇ ਜੇ ਆਪਾਂ ਪੈਂਹਠ ਦੀ ਵੀ ਲਾ ਸਕਦੇ ਹਾਂ, ਪੈਂਹਠ ਦੀ ਲਾਈਏ ਫਿਰ ਵੀ ਬਹੁਤ ਜ਼ਿਆਦੇ ਆ। ਹਾਂ, ਆਰਾਮ ਨਾਲ ਪੈਂਹਠ
ਕਹਿਣ ਦਾ ਭਾਵ ਹੈ ਜਿਹੜਾ ਇੰਨਾ ਕੁ ਤੇਲ ਲਿਆਂਦਾ ਸੀ ਰਾਤ ਨੂੰ, ਉਹ ਤੇਲ ਸੀ ਮਾੜਾ ਜਿਹਾ ਇੰਨਾ ਕੁ ਅੰਦਰ ਪੰਜ, ਹਾਂ
ਉਹਦੀ ਪੰਜ ਸੱਤ ਕਿਲੋਮੀਟਰ ਦੀ ਐਵਰੇਜ ਕੱਢਤੀ, ਸਾਈਡ ਸਾਈਡ ਦੀ ਕੱਢਤੀ ਆਪਾਂ।
ਉਹ ਪੰਜ ਸੱਤ ਕਿਲੋਮੀਟਰ ਦਾ ਵਿੱਚ ਤੇਲ ਸੀਗਾ ਸਾਡੇ ਮੁਤਾਬਿਕ, ਤੇ ਇੱਕ ਲੀਟਰ ਅਸੀਂ ਹੋਰ ਪਾਇਆ ਉਹਦੀ, ਸੌ ਦਾ ਇੱਕ ਲੀਟਰ ਹੀ ਆਉਂਦਾ ਕੁੱਲ ਮਿਲਾ ਕੇ, ਠੀਕ ਹੈ।
ਹਾਂ, ਲੀਟਰ ਹੀ ਆਉਂਦਾ, ਲੀਟਰ ਹੀ ਆਉਂਦਾ
ਤੇ ਉਹ ਚੱਲਿਆ ਜੀ ਅਠਾਨਵੇਂ ਤੋਂ ਲੈ ਕੇ ਬਹੱਤਰ ਤੱਕ ਚੱਲਿਆ, ਠੀਕ ਹੈ।
ਵੀ ਚੁਹੱਤਰ ਕਿਲੋਮੀਟਰ ਹੋ ਗਿਆ ਸਾਰਾ।
ਸਾਰਾ ਹੋ ਗਿਆ ਚੁਹੱਤਰ ਕਿਲੋਮੀਟਰ।
ਉਹਦੇ ਵਿੱਚ ਪੰਜ ਛੇ ਕਿਲੋਮੀਟਰ ਕੱਢਦੀ ਆਪਾਂ ਤੇ ਉਹੀ ਅਠੱਤਰ ਉਣਹੱਤਰ ਇੱਥੇ ਐਵਰੇਜ ਹੋ ਗਈ।
ਹਾਂ ਪੈਂਹਠ ਤੋਂ ਲੈ ਕੇ ਸੱਤਰ ਦੇ ਵਿੱਚ ਵਿੱਚ ਐਵਰੇਜ ਦੇ ਗਿਆ।
ਹੈਗੀ ਡੱਕ ਹੈ ਜੀ, ਪੈਂਹਠ ਦੇ ਉੱਤੇ ਉੱਤੇ ਹੈ।
ਤੇ ਪੈਂਹਠ ਤੋਂ ਉੱਤੇ ਆ।
ਹਾਂ, ਸੱਤਰ ਤੋਂ ਥੱਲੇ ਆ ਬਸ।
ਯਾਰ, ਪੈਂਹਠ ਦੇ ਐਵਰੇਜ ਤਾਂ ਬਹੁਤ ਹੁੰਦੇ ਮੋਟਰਸਾਈਕਲ ਦੇ ਯਾਰ।
ਪਰ ਆਪ ਜੇ ਤੋਰਾਂਗੇ ਆਪਾਂ ਨੂੰ ਚਾਲੀ ਤੋਂ ਲੈ ਕੇ ਪੰਜਾਹ ਦੇ ਵਿੱਚ ਵਿੱਚ, ਜੇ ਆਪਾਂ ਕਰਦੇ ਨੂੰ ਸੱਤਰ ਅੱਸੀ ਦੇ ਫੁੱਲ ਤੇ ਰੱਖਦੇ ਆਂ, ਫਿਰ ਸੱਠ ਕੁ ਦੀ ਮੰਨ ਲਾ ਤੂੰ।
ਚਾਲੀ ਤੋਂ ਪੰਜਾਹ ਦੇ ਵਿੱਚ ਵਿੱਚ। ਫਿਰ ਪੰਜਾਹ ਦੀ, ਸੱਠ ਪੰਜਾਹ ਦੀ।
ਹਾਂ, ਸੱਠ ਪਚਵੰਜਾ ਸੱਠ ਤੱਕ।
ਠੀਕ ਹੈ। ਮੁੰਡਾ ਬੱਚਾ ਥੱਲੇ ਡਿੱਗਿਆ ਪਿਆ ਯਾਰ, ਭੈਣ ਜੀ ਦੇ ਆਪਾਂ ਨੂੰ ਚਾਹੀਦੀ। ਚਲੋ ਛੱਡੋ ਬਾਬੇ, ਹੱਥ ਐਵਰੇਜ ਦੱਸ ਦੇ ਤੁਹਾਨੂੰ, ਹੋਰ ਹੀ ਕਬੂਤਰ ਵਿਖਾਉਣ ਲੱਗ ਗਏ। ਬਸ ਆਹੀ ਗੱਲ ਕਰਨੀ ਸੀ। ਬੁੱਢਾ।